ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੋ, ਹਉ ਪਾਪੀ ਬੜ ਗੁਨਾਹਗਾਰ। ਹਰ ਜੀਉ ਲੇਖਾ ਵਾਰ ਨ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠਾ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨਾ ਜੈਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨਾ ਜੈਕਾਰ। ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੁਰਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਧਿਆਨ ਮੂਲੰ ਗੁਰੁਰ ਮੂਰਤੀ, ਪੂਜਾ ਮੂਲੰ ਗੁਰੁਰ ਪਦਮ, ਮੰਤਰ ਮੂਲੰ ਗੁਰੁਰ ਵਾਕਿਆ, ਮੋਕਸ਼ ਮੂਲੰ ਗੁਰੂ ਕਿਰਪਾ। ਅਖੰਡ ਮੰਡਲਾਕਾਰੰ ਵਿਆਪਤਮ ਯੇਨ ਚਰਾਚਰਮ, ਤਤਪਦੰ ਦਰਸ਼ਿਤੰ ਯੇਨ ਤਸਮੈ ਸ੍ਰੀ ਗੁਰਵੇ ਨਮः। ਤਸਮੈ ਸ੍ਰੀ ਗੁਰਵੇ ਨਮः। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ, ਲੋਕ ਪਰਲੋਕ ਕੇ ਸਹਾਇਕ, ਸਾਹਿਬੇ ਕਮਾਲ, ਸਾਹਿਬੇ ਜਮਾਲ, ਕੁੱਲ ਆਲਮ ਦੇ ਸੁਲਤਾਨ, ਉਪਮਾ ਮਹਾਨ, ਦਸ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਇਲਾਹੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਪਾਤਸ਼ਾਹਾਂ ਦੀ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਹੋ ਕੇ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਰਸਨਾ ਕਰੋ ਪਵਿੱਤਰ ਤੇ ਮਨੋਵਿਰਤੀਆਂ ਕਰੋ ਇਕਾਗਰ। ਬਹੁਤ ਹੀ ਪਿਆਰ ਤੇ ਸਤਿਕਾਰ ਪੂਰਵਕ ਬੋਲੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼ ਗੁਰੂ ਪਿਆਰਿਓ, ਸਮਾਂ ਹੋ ਗਿਆ ਕਾਫੀ, ਤੇ ਇਹ ਨਾ ਸੋਚੋ ਵੀ ਆ ਬੁੜਾ ਜਿਹਾ ਬਾਬਾ ਆ ਗਿਆ, ਇਹ ਪਤਾ ਨਹੀਂ ਕਿੰਨਾ ਟਾਈਮ ਲੱਗੂ। ਮੇਰਾ ਗਲਾ ਖਰਾਬ ਆ, ਮੈਂ ਤਾਂ ਪੰਜ ਚਾਰ ਮਿੰਟ ਹੀ ਲਾਉਣੇ, ਜ਼ਿਆਦਾ ਟਾਈਮ ਲਾਉਣਾ ਠੀਕ ਹੈ।
ਵਾਹਿਗੁਰੂ। ਠੀਕ ਆ ਬਾਬਾ ਜੀ। ਵਾਹਿਗੁਰੂ ਵਾਹਿਗੁਰੂ।
ਤੋ ਇਸ ਵਾਸਤੇ ਪਹਿਲਾਂ ਤੁਹਾਨੂੰ ਗੁਰਮੁਖ ਪਿਆਰਿਆਂ ਨੇ ਪ੍ਰਮਾਤਮਾ ਜਸ ਸੁਣਾਇਆ, ਇਹ ਫਿਰ ਬਾਬਾ ਮੋਹਨ ਦਾਸ ਜੀ ਨੇ ਮਹਾਂਪੁਰਸ਼ਾਂ ਦੀ ਮਹਿਮਾ ਦੱਸੀ, ਕਿਉਂਕਿ ਇਹ ਰਾਮ ਨਾਰਾਇਣ ਜੀ ਇਹ ਵੀ ਬਹੁਤ ਦੇਰ ਉੱਥੇ ਬਾਬਾ ਜੀ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕਰਦੇ ਰਹੇ ਨੇ, ਤੇ ਪਾਠੀ ਵੀ ਰਹੇ ਨੇ ਤੇ ਕੀਰਤਨ ਵੀ ਕਰਦੇ ਰਹੇ, ਦੋਨੇ ਕੰਮ ਹੀ ਕਰਦੇ, ਦਵਾਈ ਬੂਟੀ ਵੀ ਜਾਣਦੇ ਆ। ਤਾਂ ਮੇਨ ਪੁਆਇੰਟ ਇੱਕ ਤਾਂ ਇਹ ਕਹਿੰਦੇ ਵੀ ਬਾਬਾ ਜੀ ਦੀ ਬਰਛੀ ਬਾਬਾ ਜੀ ਦੀ ਯਾਦ ਦੇ ਵਿੱਚ ਵੀ ਰੱਖਿਆ ਕੰਮ। ਇਹ ਕਹਿੰਦੇ ਸੰਤ ਹਰੀਦਾਸ ਜੀ, ਉਹਨਾਂ ਦੱਸਦਾ ਤੁਹਾਨੂੰ ਪਹਿਲਾਂ, ਉਹ ਕਹੇ ਹਰੀ ਦੇ ਪੁਰਸ਼ ਦੇ ਸੀ। ਪਹਿਲਾਂ ਉਹਨਾਂ ਨੇ ਆ ਇੱਥੇ ਮੇਰਾ ਖਿਆਲ ਦਸ ਕੁ ਮਰਲੇ ਲੈ ਕੇ ਜਗ੍ਹਾ ਇੱਕ ਕਮਰਾ ਬਣਾਇਆ ਸੀਗਾ, ਤੇ ਸ਼ੁਰੂਆਤ ਉਹਨਾਂ ਨੇ ਕੀਤੀ ਸੀ। ਤੇ ਉਸ ਤੋਂ ਬਾਅਦ ਗਿਆਨਦਾਸ ਜੀ ਸੀ, ਉਹ ਵੀ ਜਲਾਲ ਦੇ ਸੀ। ਫਿਰ ਬਾਬਾ ਕਰਨ ਵੀ ਆਇਆ ਕੁਛ ਚਿਰ ਇੱਥੇ, ਤੇ ਫਿਰ ਉਸ ਤੋਂ ਬਾਅਦ ਹੁਣ ਸਵਾਮੀ ਨਾਰਾਇਣ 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 ਦਾਸ ਜੀ ਹੈ। ਤਾਂ ਮੇਨ ਪੁਆਇੰਟ ਇਹ ਸਾਰਿਆਂ ਦੀ ਯਾਦ ਦੇ ਵਿੱਚ ਇੱਕੇ ਵਾਰੀ ਇਕੱਠਾ ਅਖੰਡ ਪਾਠ ਕਰਾ ਦਿੰਦਾ। ਮੈਂ ਕਿਹਾ ਇਹ ਵੀ ਵਧੀਆ ਤੇਰਾ ਪ੍ਰੋਗਰਾਮ। ਤੋ ਇਹ ਤੁਹਾਨੂੰ ਹੁਣ ਸੁਣਾ ਰਹੇ ਸੀਗੇ ਮੋਹਨ ਦਾਸ ਜੀ। ਗੁਰਬਾਣੀ ਪਤਾ ਹੀ ਕਹਿੰਦੀ ਹੈ, ਗੁਰਬਾਣੀ ਦੇ ਅਖੀਰ ਚ ਆਉਂਦਾ ਹੈ ਕਿ ਚੰਗਿਆਈਆਂ ਬੁਰਿਆਈਆਂ ਵਾਚੈ
ਧਰਮ ਹਦੂਰ,
ਧਰਮ ਹਦੂਰ। ਤੇ ਮਗਰੋਂ ਕੀ ਆ ਗਿਆ? ਕਰਮੀ ਆਪੋ ਆਪਣੀ ਕੇ ਨੇੜਾ ਕੇ
ਬਣੀ ਦੂਰ।
ਰੋਜ਼ ਸਾਰੇ ਬੋਲਦੇ ਆਪਾਂ। ਤੇ ਉਸ ਤੋਂ ਬਾਅਦ ਕੀ ਆ ਗਿਆ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਤੇ ਕੇਤੀ ਛੁੱਟੀ ਨਾਲ।
ਧਿਆਇਆ ਘਾਲ, ਮੁਖ ਉਜਲੇ ਕੇਤੀ ਨਾਲ।
ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਐ, ਆ ਪੰਜ ਭੌਤਿਕ ਸਰੀਰ ਦੇ ਅੰਦਰ ਆ ਕੇ ਮਾਲਕ ਦੀ ਬੰਦਗੀ ਕਰਦੇ, ਸਿਫਤ ਸਲਾਹ ਕਰਦੇ ਐ, ਲੋਕਾਂ ਦਾ ਭਲਾ ਕਰਦੇ ਐ, ਵਿਛੜੀਆਂ ਰੂਹਾਂ ਨੂੰ ਪ੍ਰਮਾਤਮਾ ਨਾਲ ਜੋੜਦੇ ਹੈ, ਕੁਰਾਹੇ ਪਏ ਰਸ ਕੁਰਾਹੇ ਪਏ ਇਨਸਾਨਾਂ ਨੂੰ ਸੱਚ ਦੇ ਮਾਰਗ ਤੇ ਤੋਰਦੇ ਹੈ। ਹਮੇਸ਼ਾ ਪਰਮ ਪਿਤਾ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੇ ਪ੍ਰਮਾਤਮਾ ਦੀ ਸਾਜੀ ਹੋਈ ਸ੍ਰਿਸ਼ਟੀ ਦੇ ਅੰਦਰ ਪ੍ਰਮਾਤਮਾ ਰੂਪ ਦੇਖ ਕੇ ਤੇ ਸਭ ਨੂੰ ਸੱਚੇ ਮਾਰਗ ਦੀ ਪ੍ਰੇਰਨਾ ਦਿੰਦੇ ਹੈ ਤੇ ਯਾਦ ਕਰਾਉਂਦੇ ਆ ਕਿ ਭਾਈ ਆਪਾਂ ਸਾਰੇ ਹੀ ਉਹ ਪਰਮ ਪਿਤਾ ਪਰਮਾਤਮਾ ਨਾਲ ਜਦੋਂ ਮਾਤ ਲੋਕ ਤੇ ਆਏ ਆ ਨਾ, ਵਾਅਦਾ ਕਰਕੇ ਆਏ। ਜਿਹੜਾ ਕਿਸੇ ਨਾਲ ਵਾਅਦਾ ਕਰਕੇ ਆਇਆ ਹੋਵੇ ਨਾ, ਤੇ ਜੋ ਵਾਅਦੇ ਤੋਂ ਮੁੱਕਰ ਜੇ ਤੇ ਉਹਨੂੰ ਕੀ ਕਹਿੰਦੇ ਆ? ਹੁਣ ਤੁਸੀਂ ਆਪੇ ਹੀ ਸਮਝ ਲਓ ਕੀ ਕਹਿੰਦੇ, ਤੇ ਉਹਨੂੰ ਕੋਈ ਦੇਖਣਾ ਪਸੰਦ ਨਹੀਂ ਕਰਦਾ। ਤੇ ਆਪਾਂ ਵਾਅਦਾ ਕਿਹਦੇ ਨਾਲ ਕਰਕੇ ਆਏ ਆ?
ਪਰਮਾਤਮਾ।
ਇਹ ਭੁੱਲੇ ਵੇ ਆ ਆਪਾਂ, ਸਾਰੇ ਹੀ ਵਾਅਦਾ ਕਰਕੇ ਆਏ ਆ ਆਪਾਂ।
ਸਹੀ ਗੱਲ।
ਆਪਾਂ ਵਾਅਦਾ ਕਰਕੇ ਆਏ ਆ ਅਕਾਲ ਪੁਰਖ ਵਾਹਿਗੁਰੂ ਨਾਲ, ਇਹ ਮਾਲਕ ਸਾਡੇ ਤੇ ਕਿਰਪਾ ਕਰ, ਸਾਨੂੰ ਆ ਚੁਰਾਸੀ ਲੱਖ ਜੂਨ ਦੇ ਵਿੱਚ ਭਟਕਦੇ ਫਿਰਦੇ ਆ ਤੇ ਇਹਨਾਂ ਟੇਢੀਆਂ ਜੂਨਾਂ ਵਿੱਚੋਂ ਕੱਢ ਕੇ ਤੇ ਸਾਡੇ ਤੇ ਮਿਹਰ ਕਰ, ਆ ਮਨੁੱਖ ਦੇਹ ਦੀ ਬਖਸ਼ਿਸ਼ ਕਰ। ਤੇ ਅਸੀਂ ਪ੍ਰਣ ਕਰਦੇ ਹਾਂ ਕਿ ਸਾਰੀ ਜ਼ਿੰਦਗੀ ਹੁਣ ਤੇਰੀ ਬੰਦਗੀ ਦੇ ਵਿੱਚ ਬਤੀਤ ਕਰਾਂਗੇ, ਪਰਉਪਕਾਰ ਕਰਾਂਗੇ, ਭਲਾ ਕਰਾਂਗੇ ਤੇ ਤੈਨੂੰ ਯਾਦ ਕਰਾਂਗੇ, ਸਾਹ ਸਾਹ ਨਾਲ ਭੁਲਾਉਂਦੇ ਨਹੀਂ। ਤੇ ਇੱਥੇ ਜਿਉਂ ਹੀ ਜਨਮ ਹੁੰਦਾ ਸਭ ਕੁਛ ਹੀ ਭੁੱਲ ਜਾਂਦਾ।
ਵਾਹਿਗੁਰੂ।
ਇਹ ਗੁਰਬਾਣੀ ਦਾ ਸ਼ਲੋਕ ਬੋਲ ਕੇ ਤੁਹਾਨੂੰ ਸੁਣਾ ਦਿੰਦਾ, ਮੈਂ ਜ਼ਿਆਦਾ ਟਾਈਮ ਲੈਣਾ। ਗੁਰਬਾਣੀ ਕਹਿੰਦੀ ਹੈ, ਰੇ ਨਰ, ਆਦਮੀ ਨੂੰ ਕਹਿੰਦੇ ਆ ਕਿ ਐ ਆਦਮੀ ਸੁਣ, ਰੇ ਨਰ ਗਰਭ ਕੁੰਡਲ ਜਬ ਆਛਿਤ ਉਰਦ ਧਿਆਨ ਲਿਵ ਲਾਗਾ, ਮਿਰਤਕ ਪਿੰਡ ਪਦ ਮਦਨਾ ਅਹਨਸ ਏਕ ਅਗਿਆਨ ਸੂ ਲਾਗਾ। ਕਹਿੰਦੇ ਤੇ ਦਿਨ ਸੰਭਲ, ਤੇ ਮਾਂ ਦੇ ਪੇਟ 'ਚ ਪੁੱਠੇ ਲੌਂਕਦੇ ਹੁੰਦੇ ਆ, ਉਸ ਸਮੇਂ ਦੀ ਯਾਦ ਕਰਾਉਂਦੇ ਆ। ਕਹਿੰਦੇ ਤੇ ਦਿਨ ਸੰਭਲ ਕਸ਼ਟ ਮਹਾ ਦੁੱਖ ਅਵਚਿਤ ਅਧਿਕ ਪਸਾਰਿਆ, ਗਰਭ ਛੋੜ ਮਿਰਤ ਮੰਡਲ ਆਇਆ ਤੋ ਨਰ ਹਰ ਮਨਹੁ ਵਿਸਾਰਿਆ। ਤੇ ਮਗਰੋਂ ਕਹਿੰਦੇ ਫਿਰ ਪਛਤਾਏਗਾ। ਆ ਕੀ ਆ ਗਿਆ ਵੀ ਫਿਰ ਪਛਤਾਏਗਾ ਮੂੜੇ, ਨਾਲ ਮੂੜੇ ਕਿਹਾ ਮੂਰਖ, ਇਹ ਬੇਵਕੂਫ, ਤੂੰ ਉਹੀ ਪੁੱਠੇ ਕੰਮ ਫਿਰ ਕਰਨ ਲੱਗ ਗਿਆ ਤੇ ਫਿਰ ਪਛਤਾਏਗਾ। ਕਹਿੰਦੇ ਫਿਰ ਪਛਤਾਏਗਾ ਮੂੜੇ, ਤੂੰ ਕਵਨ ਕੁਮਤ ਬ੍ਰਹਮ ਲਾਗਾ, ਤੂੰ ਕਿਹੜੀ ਕੁਮਤ ਲੈ ਲਈ। ਇਹ ਕੁਮਤ ਸ਼ਬਦ ਹੈ ਇੱਥੇ, ਜੇ ਕੋਈ ਜਵਾਕ ਬ- ਗਲਤ ਕੰਮ ਕਰਦਾ ਨਾ ਤੇ ਬੁੜੀਆਂ ਕਹਿੰਦੀਆਂ ਇਹ ਪਤਾ ਨਹੀਂ ਕਿੱਥੋਂ ਕੁਮਤ ਲੈ ਕੇ ਆਇਆ, ਚੰਗਾ ਕੰਮ ਤਾਂ ਇਹ ਕਰਨੀ ਨਹੀਂ ਜਾਣਦਾ। ਆਮ ਬੁੜੀਆਂ ਕਹਿ ਦਿੰਦੀਆਂ।
ਹੁਣ ਡੈਫੀਨੇਸ਼ਨ ਸੁਣ ਲਓ ਇਹਦੀ। ਸ਼ਬਦ ਹੈ ਕੁਮੱਤ, ਸਿੰਪਲ। ਇਹ ਮੱਤ ਸ਼ਬਦ ਹੈ, ਮੱਤ। ਮੱਤ ਦੇ ਮੂਹਰੇ ਲਾ ਦਈਏ ਕੋ ਤੇ ਬਣ ਜਾਂਦਾ ਭੈੜੀ ਮੱਤ, ਤੇ ਜੇ ਮੱਤ ਦੇ ਮੂਹਰੇ ਲਾ ਦਈਏ ਦੁਰ ਤੇ ਬਣ ਜਾਂਦਾ ਦੁਰਮੱਤ, ਜੇ ਮੱਤ ਦੇ ਮੂਹਰੇ ਲਾ ਦਈਏ ਮਨ ਤੇ ਬਣ ਜਾਂਦਾ ਮਨ ਮੱਤ। ਸ਼ਬਦ ਉਹੀ ਹੈ, ਇਹ ਗ੍ਰਾਮਰ ਦੇ ਹਿਸਾਬ ਨਾਲ ਅਰਥ ਬਦਲਦੇ ਰਹਿਣਗੇ, ਇਸ ਗ੍ਰਾਮਰ ਕੰਮ ਕਰਦੀ ਹੈ। ਤੇ ਜੇ ਮੂਹਰੇ ਲਾਤਾ ਮਨ ਤੇ ਬਣ ਗਿਆ ਮਨ ਮੱਤ, ਤੇ ਜੇ ਮੂਹਰੇ ਲਾਤਾ ਗੁਰ ਤੇ ਬਣ ਗਿਆ ਗੁਰਮੱਤ। ਤੇ ਸ਼ਬਦ ਜਿੰਨੇ ਮਰਜ਼ੀ ਬਣਾ ਲਓ ਤੇ ਨਾਲ ਦੀ ਨਾਲ ਅਰਥ ਬਦਲ ਜਾਣਗੇ। ਤੇ ਇੱਥੇ ਕੁਮੱਤ ਸ਼ਬਦ ਵਰਤਿਆ। ਹੁਣ ਗੁਰਬਾਣੀ ਦੇ ਵਿੱਚ ਸ਼ਬਦ ਦੁਰਮਤ ਵੀ ਵਰਤਿਆ ਹੋਇਆ। ਹੁਣ ਜ਼ਿਆਦਾ ਟਾਈਮ ਨਹੀਂ ਮੈਂ ਲੈਣਾ, ਫਿਰ ਤੁਸੀਂ ਕਹੋ ਬਾਬਾ ਬਹੁਤ ਟਾਈਮ।
ਓਏ।
ਹੁਣ ਤੁਹਾਨੂੰ ਕਹਿ ਰਹੇ ਸੀ ਨਾ ਵੀ ਗੁਰਬਾਣੀ ਪਤਾ ਕੀ ਕਹਿੰਦੀ ਹੈ? ਗੁਰਬਾਣੀ ਕਹਿੰਦੀ ਹੈ ਦੁਰਮਤ ਮਾਧਿਓ ਪੀਮ ਤੇ ਬਿਖਲੀ ਪਤ ਕਮਲੀ। ਇਹ ਸਾਨੂੰ ਗੁਰੂ ਗੁਰਬਾਣੀ ਕਹਿੰਦੀ ਹੈ, ਦੁਰਮਤ ਮਧ ਜੋ ਪੀਮ ਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋਰ ਤੇ ਨਾਨਕ ਸੱਚ ਅਮਲੀ।
ਅਮਲੀ।
ਇੱਕ ਹੁੰਦਾ ਝੂਠੇ ਅਮਲੀ, ਇੱਕ ਹੁੰਦਾ ਸੱਚੇ ਅਮਲੀ। ਤੇ ਗੁਰਬਾਣੀ ਦੋਨਾਂ ਅਮਲੀਆਂ ਦੇ ਬਾਰੇ ਸਮਝਾਉਂਦੀ ਹੈ ਵੀ ਸੱਚਾ ਅਮਲੀ ਕੌਣ ਹੈ ਤੇ ਝੂਠਾ ਅਮਲੀ ਕੌਣ ਹੈ।
ਕੌਣ?
ਇਹ ਸਾਨੂੰ ਗੁਰਬਾਣੀ ਦੱਸਦੀ ਹੈ। ਅਸਲੀਅਤ ਪਤਾ ਕੀ ਹੈ? ਅਸਲੀਅਤ ਇਹ ਹੈ, ਮੈਂ ਤੁਹਾਨੂੰ ਸੱਚ ਦੱਸ ਦਿੰਦਾ ਕਿ ਜੇ ਅਸੀਂ ਆਹ ਗੁਰਬਾਣੀ ਹੈ ਨਾ ਗੁਰਬਾਣੀ, ਜੇ ਗੁਰਬਾਣੀ ਦੇ ਇੱਕ ਸ਼ਬਦ ਤੇ ਵੀ ਅਮਲ ਕਰ ਲਈਏ, ਅਮਲ ਇੱਕ ਸ਼ਬਦ ਤੇ ਵੀ, ਤੇ ਮੈਂ ਦਾਅਵੇ ਨਾਲ ਕਹਿੰਦਾ ਆ ਮਤਲਬ ਸਵਰਗ ਬਣ ਜਾਊਗਾ, ਇਹ ਤੋਂ ਦੁਖੀ ਰਹਿਣਾ ਹੀ ਕੋਈ ਨਹੀਂ ਤੇ ਸਾਰੇ ਮੁਕਤ ਹੋ ਜਾ ਕਰਨਗੇ। ਪਰ ਇਹ ਹੈ ਕਿ ਅਸਲੀਅਤ ਇਹ ਹੈ ਕਿ ਅਸੀਂ ਨਮਸਕਾਰ ਕਰਦੇ ਹਾਂ ਤੇ ਗੁਰਬਾਣੀ ਕਹਿੰਦੀ ਕੀ ਹੈ ਉਹ ਅਸੀਂ ਮੰਨਣ ਵਾਸਤੇ ਤਿਆਰ ਹੀ ਨਹੀਂ, ਤੇ ਰੌਲਾ ਤਾਂ ਇੱਥੋਂ ਹੀ ਪੈਂਦਾ। ਹੁਣ ਇੱਥੇ ਗੁਰਬਾਣੀ ਕਹਿੰਦੀ ਹੈ ਕਿ ਦੁਰਮਤ ਮਧ ਜੋ ਪੀਮ ਤੇ ਬਿਖਲੀ ਪਤ ਕਮਲੀ। ਇੱਥੇ ਸ਼ਬਦ ਹੈ ਮਦ। ਮਦ ਪਤਾ ਕਿਹਨੂੰ ਕਹਿੰਦੇ ਆ? ਜਾਣਦੇ ਤੂੰ ਸਾਰੇ ਹੀ ਹੈ,
ਵਾਹਿਗੁਰੂ।
ਦੱਸਣ ਦੀ ਕੀ ਲੋੜ ਹੈ।
ਵਾਹਿਗੁਰੂ।
ਮਦ ਕਹਿੰਦੇ ਸ਼ਰਾਬ ਨੂੰ।
ਸ਼ਰਾਬ।
ਕਹਿੰਦਾ ਵੀ ਜਿਹਦਾ ਦਿਮਾਗ ਖਰਾਬ ਹੋਊ ਨਾ, ਗੁਰੂ ਸਾਹਿਬ ਕਹਿੰਦੇ, ਮੈਂ ਨਹੀਂ ਕਹਿੰਦਾ, ਮੈਨੂੰ ਨਾ ਕਹਿੰਦੇ ਬਾਬਾ ਸਟੇਜ ਤੇ ਕਹੇ, ਵੀ ਜਿਹਦਾ ਦਿਮਾਗ ਖਰਾਬ ਹੋਊਗਾ ਸ਼ਰਾਬ ਉਹ ਪੀਊਗਾ, ਜਿਹਦਾ ਦਿਮਾਗ ਠੀਕ ਆ ਉਹ ਸ਼ਰਾਬ ਨਹੀਂ ਪੀਂਦਾ। ਤੇ ਪੁਰਾਣੇ ਬੁੜੇ ਪਤਾ ਕੀ ਕਹਿੰਦੇ ਹੁੰਦੇ ਸੀ? ਉਹ ਕਹਾਵਤ ਸੁਣ ਲਓ ਜੱਟਾਂ ਦੀ, ਕਹਿੰਦੇ ਇੱਕ ਤਾਂ ਊਂ ਕਮਲੀ ਇੱਕ ਪੈ ਗਈ ਸੇਵਾ ਦੇ ਰਾਹ।
ਡਬਲ ਕੰਮ ਹੋ ਗਿਆ ਨਾ। ਤੇ ਇੱਕ ਤਾਂ ਊਂ ਨੀ ਦਿਮਾਗ ਕੰਮ ਕਰਦਾ, ਠੀਕ ਹੈ, ਤੇ ਇੱਕ ਪੀ ਲਿਆ ਉਹ ਤਾਂ ਨਸ਼ਾ, ਨਸ਼ਾ ਕੋਈ ਵੀ ਹੈ ਦੁਨੀਆ ਦਾ। ਹੁਣ ਸਾਰਾ ਪੰਜਾਬ ਦਾ ਚਿੱਟੇ ਦਾ ਬਰਬਾਦ ਕੀਤਾ ਪਿਆ, ਘਰ ਘਰ ਇਹੋ ਹਾਲ ਹੈ ਦੁਨੀਆ ਤੇ। ਨੌਜਵਾਨ ਮੁੰਡੇ ਸਰਦਾਰਾਂ ਦੇ ਜਿਨ੍ਹਾਂ ਕੋਲ ਸੌ ਸੌ ਕਿੱਲਾ ਜ਼ਮੀਨ ਹੈ, ਸੱਠ ਕਿੱਲੇ ਜ਼ਮੀਨ ਹੈ, ਚਿੱਟਾ ਖਾ ਖਾ ਮਰੀ ਜਾਂਦੇ ਆ, ਇਕੱਲੇ ਇਕੱਲੇ ਮੁੰਡੇ ਆ ਤੇ ਘਰ ਉਜੜ ਜਾਂਦੇ ਆ। ਤੇ ਪੰਜਾਬ ਦੇ ਸਾਰੇ ਲੋਕ ਜਿਹੜੇ ਲੀਡਰ ਵੀ ਸੁੱਤੇ ਪਏ, ਕੰਮ ਸਾਰਾ ਇਹਨਾਂ ਦਾ ਹੀ ਹੈ। ਬੁਰਾਈ ਜਿਹੜੀ ਹੈ, ਆਦਮੀ ਉਹ ਹੁੰਦਾ ਜਿਹੜਾ ਜੀਵਨ ਦੇ ਵਿੱਚ ਬੁਰਾਈ ਦਾ ਡਟ ਕੇ ਵਿਰੋਧ ਕਰਦਾ, ਤੇ ਜਿਹੜਾ ਆਦਮੀ ਬੁਰਾਈ ਦਾ ਸਮਰਥਨ ਕਰਦਾ ਉਹ ਇਨਸਾਨ ਕਹਾਉਣ ਦਾ ਹੱਕਦਾਰ ਨਹੀਂ। ਇਸ ਵਾਸਤੇ ਇੱਥੇ ਗੁਰਬਾਣੀ ਕਹਿੰਦੀ ਹੈ ਵੀ ਜਿਹਦਾ ਦਿਮਾਗ ਖਰਾਬ ਹੈ, ਨਸ਼ਾ ਉਹ ਵਰਤਦਾ ਹੈ।
ਉਹ ਫੋਟੋ ਫਰਜ਼ ਪਾਸੇ ਕਰਨਾ, ਇਹਨੂੰ ਪਾਸੇ ਕਰਨਾ
ਇੱਕ ਨੰਬਰ ਦੋ ਤੇ ਕਹਿੰਦੇ ਬਿਖਲੀ ਪਤ ਕਮਲੀ, ਉਹਦੀ ਇੱਜ਼ਤ ਤਾਂ ਇੱਥੇ ਬਰਬਾਦ ਹੋਊਗੀ, ਨਸ਼ਾ ਪੀਣ ਵਾਲੇ ਦੀ ਇੱਜ਼ਤ ਇੱਥੇ ਬਰਬਾਦ ਹੋਊਗੀ ਤੇ ਪਾਗਲਾਂ ਵਿੱਚ ਉਹ ਸ਼ਾਮਲ ਹੋਊਗਾ।
ਪੂਰੇ ਖੜਾ ਯਾਰ।
ਤੇ ਨਸ਼ਾ ਕਿਹੜਾ ਵਰਤੇ ਵੀ ਫਿਰ ਆਦਮੀ ਨੂੰ ਸਾਰੀ ਦਿਹਾੜੀ ਖੇਤ ਵੀ ਕੰਮ ਕਰਨਾ ਹੁੰਦਾ, ਪ੍ਰੋਬਲਮਾਂ ਆਉਂਦੀਆਂ। ਬਾਬਾ ਤੈਨੂੰ ਕੀ ਪਤਾ, ਤੂੰ ਵਿਹਲਾ ਹੈ ਨਾ, ਸਾਹ ਹੈ ਕਰ ਖਾ ਕੇ ਸੌਂ ਜਾਂਦਾ, ਸਾਨੂੰ ਪਤਾ। ਕਹਿੰਦੇ ਨੌਤੀ ਸੌ ਪ੍ਰੋਬਲਮ ਹੁੰਦੀ ਹੈ ਗ੍ਰਸਤ ਮਾਰਗ ਦੇ ਵਿੱਚ। ਸ਼ਾਮ ਨੂੰ ਫਿਰ ਨੀਂਦ ਨਹੀਂ ਆਉਂਦੀ, ਕਲਪਨਾ ਹੋ ਜਾਂਦੀ, ਭੁਰ ਨਸ਼ਾ ਲੈ ਲੈਂਦੇ ਹਾਂ, ਪੀ ਲੈਂਦੇ, ਨੀਂਦ ਆ ਜਾਂਦੀ ਹੈ। ਤੇ ਇੱਥੇ ਨਸ਼ਾ ਕਿਹੜਾ ਵਰਤੇ, ਨਸ਼ਾ ਵੀ ਨਾਲ ਹੀ ਗੁਰਬਾਣੀ ਕਹਿੰਦੀ ਹੈ। ਕਹਿੰਦੇ ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਇੱਥੇ ਹੈਗਾ ਰਾਮ ਰਸਾਇਣ, ਰਾਮ ਪਲੱਸ ਆਇਨ।
ਸੱਚਾ ਉਹਦੇ
ਕਹਿੰਦੇ ਭਾਈ ਆਇਨ ਦਾ ਰਸ ਪਲੱਸ ਆਇਨ ਹੈ, ਵੀ ਸਾਰੇ ਨਸ਼ਿਆਂ ਤੋਂ ਸ੍ਰੇਸ਼ਟ ਨਸ਼ਾ, ਸਾਰੇ ਨਸ਼ਿਆਂ ਤੋਂ ਉੱਤਮ ਨਸ਼ਾ ਉਹ ਕਿਹੜਾ ਹੈ? ਉਹ ਹੈ ਭਾਈ ਰਾਮ ਦਾ ਨਾਮ, ਪਰਮਾਤਮਾ ਦਾ ਨਾਮ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਕਰਕੇ ਕੀ ਬੋਲਦੇ ਹੁੰਦੇ ਹਾਂ? ਸ਼ਬਦ ਯਾਦ ਆ, ਬੋਲਦੇ ਹੁੰਦੇ ਕਿ ਨਾਮ ਖੁਮਾਰੀ ਨਾਨਕਾ, ਗਾ ਤੁਸੀਂ ਬੋਲਦੇ ਹੋ,
ਚੜੀ ਰਹੇ ਦਿਨ ਰਾਤ।
ਚੜੀ ਰਹੇ ਦਿਨ ਰਾਤ। ਤੇ ਸ਼ਾਮ ਦੇ ਚਾਰ ਨਹੀਂ ਵੱਜਣ ਦਿੰਦੇ, ਪਹਿਲਾਂ ਠੇਕੇ ਪੂਰੇ ਖੜੇ ਹੁੰਦੇ।
ਵਾਹਿਗੁਰੂ।
ਵੀ ਗੁਰਬਾਣੀ ਦੀ ਹਜ਼ੂਰੀ ਤਾਂ ਆਪਾਂ ਬੋਲਦੇ ਹਾਂ ਕਿ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਚੜੀ ਰਹੇ ਦਿਨ ਰਾਤ,
ਇਹ ਪਰਮਾਤਮਾ ਦੇ ਨਾਮ ਦਾ ਨਸ਼ਾ, ਜਿਹਨੂੰ ਪਰਮਾਤਮਾ ਦੇ ਨਾਮ ਦਾ ਨਸ਼ਾ ਚੜ ਗਿਆ ਉਹ ਲੈਂਦਾ ਹੀ ਨਹੀਂ ਭਾਈ, ਨਾ ਇੱਥੇ ਲਹੇ ਨਾ ਅੱਗੇ ਲਹੇ। ਉਹ ਸਾਡੀ ਇੱਥੇ ਵੀ ਕੋਈ ਦੁੱਖ ਨਹੀਂ ਆਉਣ ਦਿੰਦਾ, ਅੱਗੇ ਵੀ ਕੋਈ ਸੰਕਟ ਨਹੀਂ ਆਉਣ ਦਿੰਦਾ ਗਾ। ਤੇ ਇਸ ਵਾਸਤੇ ਮੈਂ ਤੁਹਾਨੂੰ ਸ਼ੁਰੂ ਕੀਤਾ ਸੀ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਧਰਮ ਹਦੂਰ।
ਧਰਮ ਰਾਜ ਦੇ ਜਦੋਂ ਰੂਹ ਪੇਸ਼ ਹੁੰਦੀ ਹੈ ਨਾ ਆਤਮਾ, ਅਸਲੀਅਤ ਇਹ ਹੈ।
ਵੀ ਸਾਨੂੰ ਨੌਲੇਜ ਬਹੁਤ ਘੱਟ ਹੈਗੀ, ਗੁਰਬਾਣੀ ਅਸੀਂ ਕੀ ਕਰਾਂ ਬੱਚੇ ਸਾਨੂੰ। ਹੁਣ ਸਰੀਰ ਸਾਡੇ ਤਿੰਨ ਹੈ, ਤਿੰਨ ਸਰੀਰ ਆ ਸਾਡੇ ਹਰ ਬੰਦੇ ਦੇ, ਤੇ ਅਸੀਂ ਤਾਂ ਆਹ ਜਿਹੜਾ ਮੋਟਾ ਸਰੀਰ ਹੈ ਇਹਨੂੰ ਵੀ ਨਹੀਂ ਪੂਰਾ ਜਾਣਦੇ, ਇਹਦੀ ਨੌਲੇਜ ਵੀ ਨਹੀਂ ਪੂਰੀ ਹੁੰਦੀ। ਜੇ ਇਕੱਲੇ ਗਲੇ ਦੀ ਨੌਲੇਜ ਲੈਣਾ ਹੋਵੇ ਤਾਂ ਨੱਕ ਕੰਨ ਗਲਾ ਵਿਭਾਗ ਦਾ ਸਪੈਸ਼ਲ ਡਾਕਟਰ ਹੁੰਦਾ ਹੈ, ਠੀਕ ਹੈ। ਤਾਂ ਮੇਨ ਪੁਆਇੰਟ ਜੇ ਬ੍ਰੇਨ ਦੀ ਕਰਨੀ ਹੋਵੇ ਤਾਂ ਫਿਰ ਸਾਰੀ ਉਹਦੀ ਜ਼ਿੰਦਗੀ ਲੱਗ ਜਾਂਦੀ ਹੈ, ਜੇ ਇਕੱਲੇ ਹਾਰਟ ਦਾ ਜਾਣਨ ਉਹਦੇ ਬਾਰੇ ਜਾਣਨਾ ਤਾਂ ਜ਼ਿੰਦਗੀ ਲੱਗ ਜਾਂਦੀ ਹੈ। ਤਾਂ ਮੇਨ ਪੁਆਇੰਟ ਸਰੀਰ ਹੈ ਤਿੰਨ। ਆਹ ਸਾਡਾ ਹੈਗਾ ਸਥੂਲ ਸਰੀਰ, ਇਹਨੂੰ ਕਹਿੰਦੇ ਗ੍ਰੋਸ ਬਾਡੀ। ਤੇ ਇਹ ਰਹਿਣ ਵਾਸਤੇ ਰੂਹ ਦੇ ਆਤਮਾ ਦੇ ਇੱਕ ਮਕਾਨ ਹੈ, ਅਸੀਂ ਸਰੀਰ ਨਹੀਂ। ਇੱਥੇ ਹੀ ਸਭ ਤੋਂ ਵੱਡੀ ਗਲਤੀ ਖਾ ਜਾਂਦੇ ਹਾਂ ਕਿ ਬੰਦਾ ਆਪਣੇ ਆਪ ਨੂੰ ਸਰੀਰ ਮੰਨ ਕੇ ਤੇ ਸਾਰੀ ਜ਼ਿੰਦਗੀ ਇਹ ਸਰੀਰ ਦੇ ਪਾਲਣ ਪੋਸ਼ਣ ਵਿੱਚ ਹੀ ਲਾ ਦਿੰਦਾ ਹੈ, ਤੇ ਸਰੀਰ ਨੇ ਤਾਂ ਇੱਥੇ ਰਹਿ ਜਾਣਾ, ਅੱਗੇ ਜਾਣਾ ਹੀ ਨਹੀਂ। ਗੁਰਬਾਣੀ ਕਹਿੰਦੀ ਹੈ ਦੇਹੀ ਜਾਤ ਨਾਗਾ ਜਾਏ, ਜਿੱਥੇ ਲੇਖਾ ਮੰਗੀਐ ਤਿੱਥੇ ਛੁੱਟਾ ਸੱਚ ਕਮਾਏ। ਤੇ ਫਿਰ ਗੁਰਬਾਣੀ ਕਹਿੰਦੀ ਹੈ ਕਾਇਆ ਹੰਸ ਕਿਆ ਪ੍ਰੀਤ ਹੈ। ਹੁਣ ਨਾ ਸਾਨੂੰ ਕਾਇਆ ਦਾ ਪਤਾ ਨਾ ਹੰਸ ਦਾ ਪਤਾ, ਹੁੰਦਾ ਕੀ ਹੈ, ਰੌਲਾ ਇੱਥੇ ਪੈਂਦਾ।
ਵਾਹਿਗੁਰੂ।
ਗੁਰਬਾਣੀ ਕਹਿੰਦੀ ਕਾਇਆ ਮੇਰਾ ਸਰੀਰ ਹੁੰਦਾ ਹੈ ਤੇ ਹੰਸ ਬਣੇ ਆਤਮਾ ਹੁੰਦੀ ਹੈ। ਤਾਂ ਸਰੀਰ ਰੂਪੀ ਢਾਂਚਾ ਸਾਡਾ ਨਾ, ਬੱਚੇ ਦਾ ਤਾਲੂਆ ਨਰਮ ਹੁੰਦਾ ਹੈ, ਇਹ ਮਾਂ ਦੇ ਪੇਟ ਵਿੱਚ ਸਾਡਾ ਸਰੀਰ ਬਣਦਾ ਹੈ, ਤੇ ਰੂਹ ਆਤਮਾ ਜਿਹਦੇ ਆਸਰੇ ਸਰੀਰ ਨੇ ਚੱਲਣਾ, ਉਹ ਤਾਲੂਆ ਬੱਚੇ ਦਾ ਨਰਮ ਹੁੰਦਾ, ਤਾਲੂਆ ਵੀ ਦੀ ਸਰੀਰ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਫਿਰ ਸਰੀਰ ਦੇ ਵਿੱਚ ਹਰਕਤ ਆਉਂਦੀ ਹੈ, ਅੱਖਾਂ ਦੇਖਣਾ ਸ਼ੁਰੂ ਕਰਦੀਆਂ, ਕੰਨ ਸੁਣਨਾ ਸ਼ੁਰੂ ਕਰਦੇ, ਜ਼ੁਬਾਨ ਬੋਲਣਾ ਸ਼ੁਰੂ ਕਰ ਦਿੰਦੀ। ਤੇ ਜਦੋਂ ਉਹੀ ਰੂਹ ਆਤਮਾ ਸਰੀਰ ਚੋਂ ਅਲੱਗ ਹੋ ਜਾਂਦੀ ਹੈ ਤੇ ਸਰੀਰ ਐਕਸ਼ਨਲੈਸ ਹੋ ਜਾਂਦਾ, ਡਾਕਟਰ ਡਿਕਲੇਅਰ ਕਰ ਦਿੰਦਾ ਕਿ ਡੈੱਡ ਬਾਡੀ। ਬਾਡੀ ਤਾਂ ਉਹੀ ਸੀ ਜਿਹਨੂੰ ਚੰਦ ਮਿੰਟ ਪਹਿਲਾਂ ਕਹਿੰਦੇ ਸੀ ਅਲਾਈਵ ਬਾਡੀ, ਵੀ ਜਿੰਦਾ ਬਾਡੀ ਹੈ, ਤੇ ਹੁਣ ਇਹ ਡੈੱਡ ਬਾਡੀ ਹੋ ਗਈ। ਤੇ ਇਹਨੂੰ ਫਿਰ ਜਿੰਦਾ ਕਰਨ ਵਾਲਾ ਕੌਣ ਸੀ? ਉਹਨੂੰ ਭੁੱਲ ਗਏ ਸੀ। ਉਹਨੂੰ ਕਹਿੰਦੇ ਮੁੱਢੋਂ ਭੁੱਲੀ ਨਾਨਕਾ, ਫਿਰ ਫਿਰ ਜਨਮ ਮੁਆਸ ਕਸਤੂਰੀ ਕਾਲੋ ਬੜੇ ਗੰਦੇ ਡੂਮ ਪਿਆਸ। ਕਿ ਮੁੱਢ ਤੋਂ ਭੁੱਲ ਗਿਆ ਬੰਦਾ, ਮੁੱਢ ਤੋਂ। ਜਿਹੜਾ ਆਦਮੀ ਆਪਦਾ ਘਰ ਹੀ ਭੁੱਲ ਜੇ ਉਹਨੂੰ ਕਹੋਗੇ ਕੀ? ਇੱਕ ਆਦਮੀ ਕਿਸੇ ਦੇ ਘਰੇ ਬਾਪੂ ਹੈ ਕਿ ਚਲਾ ਕੈਨੇਡਾ 'ਚ, ਮੈਨੂੰ ਗੱਲ ਸੁਣਾਈ ਤੇ ਉਹ ਬੂਹਾ ਖੜਕਾਈ ਜਾਵੇ, ਉਹ ਕਹਿੰਦਾ ਕੌਣ ਆ ਭਾਈ? ਇਹ ਬਰੈਂਪਟਨ ਦੀ ਗੱਲ ਹੈ। ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਲੱਗਦਾ। ਕਹਿੰਦਾ ਮੈਂ ਕੌਣ ਆ? ਕਹਿੰਦਾ ਇੱਥੇ ਕੀ ਲੈਣਾ, ਦੌੜ ਜਾ। ਕਹਿੰਦਾ ਉਹ ਕਹਿੰਦਾ ਨਾ ਮੈਨੂੰ ਮੇਰਾ ਘਰ ਦੱਸ ਦੇ, ਤੇ ਉਹ ਘਰੇ ਮੇਰੇ ਘਰ ਵਾਲੀ ਆ, ਮੈਂ ਉਹਦੇ ਕੋਲ ਜਾ ਵੜੂੰਗਾ। ਕਹਿੰਦਾ ਮੈਨੂੰ ਤੇਰੇ ਘਰ ਦਾ ਕੀ ਪਤਾ, ਤੇਰੇ ਘਰ ਵਾਲੀ ਕਿੱਥੇ ਕਿੱਥੇ ਨਹੀਂ।
ਦੌੜ ਜਾ ਕਹਿੰਦਾ। ਉਹ ਨਹੀਂ ਨਹੀਂ, ਮੈਂ ਮਰ ਜੂੰ ਕਹਿੰਦਾ, ਮੈਨੂੰ ਮੇਰੇ ਘਰ ਦੱਸ ਦੇ। ਉਹ ਕਹਿੰਦਾ ਮੈਂ ਪੁਲਿਸ ਨੂੰ ਕਾਲ ਕਰਦਾ ਹੁਣੇ ਹੀ, ਦੇਖ ਲੈ ਫਿਰ। ਇਹ ਹਾਲ ਹੈ ਆਪਣੇ ਪੰਜਾਬੀਆਂ ਦਾ, ਨਸ਼ਾ ਖਾਣ ਵਾਲਿਆਂ ਦਾ, ਪੁੱਠੇ ਕੰਮ ਕਰਨ ਵਾਲਿਆਂ ਦਾ, ਤੇ ਬਾਹਰ ਜਾ ਕੇ ਵੀ ਧੱਕੇ ਖਾਂਦੇ ਫਿਰਦੇ ਆ।
ਹੂੰ।
ਜਿਹੜਾ ਆਦਮੀ ਆਪਦੀ ਕਰਨੀ ਨਹੀਂ ਸੁਧਾਰ ਸਕਦਾ, ਉਹ ਜਿੱਥੇ ਮਰਜ਼ੀ ਜਾ ਵੜੇ ਉੱਥੇ ਹੀ ਦੁਖੀ ਰਹੂਗਾ। ਉਹਨੂੰ ਦੁਨੀਆ ਦੀ ਕੋਈ ਹਸਤੀ ਸੁਖੀ ਨਹੀਂ ਕਰ ਸਕਦੀ।
ਵਾਹਿਗੁਰੂ।
ਇੱਕ ਤੁਹਾਨੂੰ ਸਿੰਪਲ ਗੱਲ ਸੁਣਾ ਦਿੰਦਾ, ਜਿਵੇਂ ਸੁਣਾਈ ਸੀ ਤੁਹਾਨੂੰ ਮੋੜ ਦੱਸ ਦਿੰਦਾ। ਇਹ ਹੈਗੀ ਆ ਤਕਰੀਬਨ ਦੋ ਹਜ਼ਾਰ ਇੱਕ ਦੀ ਗੱਲ ਹੋਊਗੀ। ਮੈਂ ਚਲਾ ਗਿਆ ਹਜ਼ੂਰ ਸਾਹਿਬ, ਇੱਕ ਹਫ਼ਤਾ ਰਿਹਾ ਸੀ ਉਦੋਂ। ਉਦੋਂ ਪਹਿਲਾਂ ਛਿਆਨਵੇਂ 'ਚ ਗਿਆ ਸੀ, ਉਦੋਂ ਮਹੀਨਾ ਰਿਹਾ ਸੀ। ਤੇ ਉੱਥੇ ਮੈਂ ਠਹਿਰਿਆ ਸੀ ਮਹਾਰਾਜਾ ਰਣਜੀਤ ਸਿੰਘ ਦੀ ਧਰਮਸ਼ਾਲਾ ਸੱਚਖੰਡ ਦੇ। ਉਹ ਪੁਰਾਣੀ ਬਣੀ ਸੀ, ਹੁਣ ਤਾਂ ਢਾਤੀ ਉਹ, ਨਵੀਂ ਬਣਾਤੀ ਹੁਣ ਢਾਹ ਕੇ। ਤੇ ਉੱਥੇ ਠਹਿਰਿਆ ਸੀ ਤੇ ਦੋ ਦਿਨ ਹੋ ਗਏ ਮੈਨੂੰ ਉੱਥੇ ਠਹਿਰੇ ਨੂੰ। ਉੱਥੇ ਇੱਕ ਦੰਗ ਦੱਖਣੀਆ ਸਿੰਘ ਆ ਗਿਆ। ਉਹ ਦੱਖਣੀ ਸਿੰਘ ਉੱਥੇ ਪਾਠ ਕਰਦੇ ਆ ਸੱਚਖੰਡ ਹਜ਼ੂਰ ਸਾਹਿਬ ਤੇ ਕੀਰਤਨ ਵੀ ਕਰਦੇ ਆ। ਉੱਥੋਂ ਦੀ ਪਰੰਪਰਾ ਹੈਗੀ ਹੈ, ਇੱਕ ਟਾਈਮ ਗੁਰੂ ਗ੍ਰੰਥ ਸਾਹਿਬ ਦਾ ਕਥਾ ਹੁੰਦੀ ਹੈ, ਇੱਕ ਟਾਈਮ ਦਸਮ ਗ੍ਰੰਥ ਦੀ ਕਥਾ ਹੁੰਦੀ ਹੈ, ਇੱਕ ਟਾਈਮ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਆ ਉਹਦੀ ਕਥਾ ਹੁੰਦੀ ਹੈ, ਲੜੀਵਾਰ ਤਿੰਨ ਟਾਈਮ ਕਥਾ ਹੁੰਦੀ ਹੈ। ਤੇ ਇੱਕ ਹਫ਼ਤਾ ਰਿਹਾ, ਮੈਂ ਵਾਰੀ ਵਾਰੀ ਸੁਣਦਾ ਰਿਹਾ, ਉੱਥੇ ਜਾਂਦਾ ਰਿਹਾ ਤੇ ਆਦਾ ਮਸਤ ਰਹਿਣਾ, ਰੋਟੀ ਖਾ ਲੈਣੀ ਹੈ ਤੇ ਕੋਈ ਜ਼ਿਆਦਾ ਚਿੰਤਾ ਨਹੀਂ ਸੀ। ਉੱਥੇ ਇੱਕ ਦੱਖਣੀਆ ਸਿੰਘ ਆ ਗਿਆ ਮੇਰੇ ਕੋਲੇ ਤੇ ਉਹਨੇ ਪੈਰ ਫੜ ਲਏ ਮੇਰੇ ਤੇ ਰੋਈ ਜਾਵੇ। ਕਹਿੰਦਾ ਬਾਬਾ ਤੂੰ ਆਇਆ ਮੈਨੂੰ ਬਖਸ਼ਾ। ਉਹ ਮੈਂ ਕਿਹਾ ਭਾਈ ਸਾਹਿਬ ਤੂੰ ਇੱਥੇ ਰਹਿੰਦਾ ਸੱਚਖੰਡ ਹਜ਼ੂਰ ਸਾਹਿਬ, ਤੇ ਅਸੀਂ ਤਾਂ ਮੱਕ ਕਿਤੇ ਦੂਰ ਕਿਤੇ ਚੱਲ ਕੇ ਆਉਣਾ ਸਾਲਾਂ ਬੱਧੀ, ਤੇ ਅਸੀਂ ਤਾਂ ਕਹਿੰਦੇ ਵੀ ਤੁਸੀਂ ਭਾਗਸ਼ਾਲੀ ਆਦਮੀ ਜਿਹੜੇ ਚੌਵੀ ਘੰਟੇ ਸੱਚਖੰਡ ਰਹਿ ਕੇ ਹਜ਼ੂਰ ਸਾਹਿਬ ਸੇਵਾ ਕਰਦੇ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਣੇ, ਤੇ ਤੂੰ ਮੈਨੂੰ ਕਹੀ ਜਾਂਦਾ।
ਸਲਾਮਤੀ।
ਨਹੀਂ ਬਾਬਾ, ਕਹਿੰਦਾ ਮੈਂ ਪਾਪੀ ਹਾਂ, ਮੈਨੂੰ ਬਖਸ਼ਾ, ਤੇ ਮੇਰੇ ਕੋਲ ਗਲਤੀ ਹੋ ਗਈ। ਉਹ ਮੈਂ ਕਿਹਾ ਚੰਗਾ ਦੱਸ ਫਿਰ ਤੈਨੂੰ ਕੀ ਗਲਤੀ ਹੋ ਗਈ ਤੇਰੇ? ਕਹਿੰਦਾ ਅਸਲੀਅਤ ਬਾਬਾ ਇਹ ਹੈਗੀ ਹੈ, ਮੈਂ ਤੈਨੂੰ ਸੱਚ ਦੱਸਦਾ। ਮੈਂ ਦੱਸ। ਕਹਿੰਦਾ ਮੈਂ ਨਾ ਮੀਟ ਖਾ ਕੇ ਸ਼ਰਾਬ ਪੀ ਕੇ ਕਹਿੰਦਾ ਸੱਚਖੰਡ 'ਚ ਪਾਠ ਕਰਨ ਬਹਿ ਜਾਂਦਾ ਸੀ।
ਹਾਏ ਹਾਏ।
ਤੇ ਮੈਨੂੰ ਦੂਜੇ ਸਿੰਘਾਂ ਨੇ ਕਹਿਣਾ ਵੀ ਇਹ ਤੂੰ ਗਲਤ ਕਰਦਾ, ਮੀਟ ਖਾ ਕੇ ਸ਼ਰਾਬ ਪੀ ਕੇ ਪਾਠ ਨਾ ਕਰਿਆ ਕਰ। ਉਹ ਸਾਰੇ ਪੇ ਤੇ ਤਨਖਾਹ ਤੇ। ਤੇ ਮੈਂ ਕਹਿੰਦਾ ਉਹਨਾਂ ਨੂੰ ਪਤਾ ਕੀ ਕਹਿਣਾ, ਮੈਂ ਕਹਿਣਾ ਬਾਬਾ ਕਿਹੜਾ ਢਿੱਡ ਪਾੜ ਦੂਗਾ। ਹੁਣ ਸੁਣ ਲਓ ਧਿਆਨ ਨਾਲ ਵੀ ਬਾਬਾ ਕਿਹੜਾ ਢਿੱਡ ਪਾੜ ਦੂ ਕਹਿੰਦਾ। ਜਿਵੇਂ ਸੁਣਾ ਰਿਹਾ ਸੀ ਨਾ, ਪਾਤਸ਼ਾਹ ਕੋਲੇ ਆਇਆ ਸੀ ਉਹ ਸ਼ਿਕਾਰ ਖੇਡਣ ਵਾਲਾ, ਕਹਿੰਦਾ ਟੀਵੀ ਮੈਨੂੰ ਤਾਂ ਹੁੰਦਾ ਨਹੀਂ ਹੁੰਦੀ, ਕਹਿੰਦਾ ਸ਼ਿਕਾਰ ਮੈਂ ਖੇਡਦਾ। ਤਾਂ ਮੇਨ ਪੁਆਇੰਟ ਕਹਿੰਦਾ ਮੈਂ ਉਹਨਾਂ ਨੂੰ ਕਹਿਣਾ ਬਾਬਾ ਕਿਹੜਾ ਢਿੱਡ ਪਾੜ ਦੂਗਾ। ਕਹਿੰਦਾ ਮੇਰਾ ਆਹੀ ਹਾਲ ਰਿਹਾ ਕਈ ਸਾਲ, ਕਹਿੰਦਾ ਪੰਜ ਪੰਜ ਸੱਤ ਸਾਲ ਲੰਘ ਗਏ ਤੇ ਅਖੀਰ ਕਹਿੰਦਾ ਮੈਨੂੰ ਪੇਟ ਦਾ ਕੈਂਸਰ ਹੋ ਗਿਆ।
ਤੇ ਉਹ ਬੰਦਾ ਕਹਿੰਦਾ ਕਹਿੰਦਾ ਸਾਰਾ ਪੇਟ ਪਾੜ ਕੇ ਮੇਰਾ ਆਪਰੇਸ਼ਨ ਹੋਇਆ ਵਾ ਕਹਿੰਦਾ, ਤੇ ਹੁਣ ਕਹਿੰਦਾ ਮੈਂ ਤੇਰੇ ਕੋਲੇ ਬਾਬਾ ਇਸ ਵਾਸਤੇ ਮਿੰਨਤ ਕਰਦਾ ਕਿ ਦੁਬਾਰਾ ਨਾ ਬਾਬਾ ਮੇਰਾ ਪੇਟ ਪਾੜ ਦੇ।
ਵਾਹਿਗੁਰੂ
ਮੈਂ ਕਿਹਾ ਉਹ ਬਾਬਾ ਤੇਰਾ ਪੇਟ ਨਹੀਂ ਪਾੜਦਾ ਗਾ, ਤੇਰੀ ਜ਼ੁਬਾਨ ਹੀ ਤੇਰਾ ਪੇਟ ਪਾੜਦੀ ਹੈ।
ਵਾਹਿਗੁਰੂ।
ਤੂੰ ਮੈਂ ਪੁੱਠਾ ਬੋਲਦਾ, ਨਾਲੇ ਗੁਨਾਹ ਕਰਦਾ, ਨਾਲੇ ਬੋਲਦਾ ਪੁੱਠਾ।
ਮੈਂ ਬੋਲਦਾ ਉੱਠ
ਤੇ ਵੀ ਬਾਬਾ ਕਿਹੜਾ ਪੇਟ ਪਾੜ ਦੂੰਗਾ, ਤੂੰ ਮਾਫੀ ਮੰਗ। ਜੇ ਮਾਫੀ ਮੰਗੇ, ਗੁਰੂਆਂ ਨੂੰ ਨਮਸਕਾਰ ਕਰੇ ਤਾਂ ਗੁਰੂ ਮਾਫ ਕਰ ਦਿੰਦੇ ਆ। ਤੇ ਗੁਰਬਾਣੀ ਕਹਿੰਦੀ ਹੈ ਸਾਧੂ ਕੀ ਮਨ ਓਟ ਗਹਿ, ਕਿ ਮਨਾ ਤੂੰ ਸਾਧ ਦੀ ਸ਼ਰਨ ਲੈ ਲਾ, ਮਹਾਂਪੁਰਸ਼ਾਂ ਦੀ ਸ਼ਰਨ ਲੈ ਲਾ, ਤੇ ਕੰਮ ਕੀ ਕਰ।
ਉੱਠ ਗਿਆ ਹੈ।
ਅਗਲੇ ਪਾਸੇ ਫਿਰ ਆਖਦੇ ਸਾਧੂ ਕੀ ਮਨ ਓਟ ਗਹਿ ਭੁਗਤ ਸਿਆਣਪ ਤਿਆਗ। ਆਪਦੇ ਮਨ ਦੀ ਮੱਤ ਛੱਡ ਦੇ, ਇਹ ਮਨ ਦੀ ਮੱਤ ਖਤਰਨਾਕ ਹੈ। ਮਹਾਂਪੁਰਸ਼ ਕਹਿੰਦੇ ਮਨ ਕੇ ਮਤੇ ਨ ਚਾਲੀਏ, ਮਨ ਕੇ ਮਤੇ ਅਨੇਕ, ਕਹਿੰਦੇ ਮਨ ਕੇ ਮਾਰੇ ਮਰ ਗਏ ਗਾਜੀ ਮੁੱਲਾ ਸੇਖ।
ਨੇਕ
ਇਹ ਮਨ ਬੜਾ ਡੇਂਜਰਸ ਹੈ, ਦੇਖਣ 'ਚ ਨਹੀਂ ਆਉਂਦਾਗਾ, ਪਰ ਚੁਰਾਸੀ ਚੱਕਰ ਸਾਨੂੰ ਇਹੀ ਪਾਈ ਫਿਰਦਾ ਹੈ, ਸਭ ਤੋਂ ਭੈੜੀ ਚੀਜ਼ ਹੈ। ਤੋ ਭਗਵਾਨ ਕ੍ਰਿਸ਼ਨ ਨੇ ਗੀਤਾ ਦੇ ਵਿੱਚ ਇਹੀ ਕਿਹਾ ਕਿ ਮਾਨੇ ਮਨੁੱਸ਼ਾਨਾਮ ਕਾਰਣਮ ਬੰਧ ਮੋਕਸ਼ਯੋ ਬੰਧਾਇ ਵਿਸ਼ੈ ਸਖਤ ਮੁਕਤੀ ਨਿਰਵਿਸ਼ਮਨਾ। ਕਹਿੰਦੇ ਹੇ ਅਰਜੁਨਾ, ਇਹ ਇਨਸਾਨ ਦਾ ਮਨ ਹੀ ਇਹਦੇ ਬੰਧਨ ਦਾ ਕਾਰਨ ਹੈ, ਮਨ ਹੀ ਇਹਦੇ ਮੁਕਤੀ ਦਾ ਕਾਰਨ ਹੈ। ਜਦੋਂ ਇਹ ਮਨ ਵਿਸ਼ੇ ਵਿਕਾਰਾਂ ਵਿੱਚ ਪੈ ਜਾਂਦਾ ਹੈ, ਸੰਸਾਰ ਦੀਆਂ ਸਵਾਦਾਂ ਲੱਜਤਾਂ ਵਿੱਚ ਪੈ ਜਾਂਦਾ ਹੈ, ਕੁਰਾਹੇ ਪੈ ਜਾਂਦਾ ਹੈ, ਡਾਕੇ ਮਾਰਦਾ, ਕਤਲੇਆਮ ਕਰਦਾ, ਚੋਰੀਆਂ ਕਰਦਾ, ਨਸ਼ੇ ਵਰਤਦਾ, ਠੱਗੀਆਂ ਮਾਰਦਾ, ਬੇਈਮਾਨੀਆਂ ਕਰਦਾ, ਤੇ ਇਹ ਮਨ ਫਿਰ ਬੰਦੇ ਦਾ ਦੁਸ਼ਮਣ ਬਣ ਜਾਂਦਾ, ਇਹਦੇ ਨਰਕ ਦਾ ਕਾਰਨ ਬਣ ਜਾਂਦਾ ਹੈ। ਤੇ ਜਦੋਂ ਇਹ ਮਨ ਪਰਉਪਕਾਰ ਤੇ ਲੱਗ ਜਾਂਦਾ ਹੈ, ਮਾਂ ਪਿਓ ਦੀ ਸੇਵਾ ਕਰਦਾ, ਵੱਡਿਆਂ ਦੀ ਆਗਿਆ ਵਿੱਚ ਚੱਲਦਾ ਹੈ, ਦੁਖੀ ਨੂੰ ਦੇਖ ਕੇ ਸੁਖੀ ਕਰਨ ਦੀ ਕੋਸ਼ਿਸ਼ ਕਰਦਾ, ਉਜੜੇ ਨੂੰ ਵਸਾਉਣ ਦੀ ਕੋਸ਼ਿਸ਼ ਕਰਦਾ ਹੈ, ਚੌਵੀ ਘੰਟੇ ਪ੍ਰਮਾਤਮਾ ਦੇ ਭੈ ਵਿੱਚ ਰਹਿੰਦਾ ਹੈ, ਤੇ ਇਹੀ ਮਨ ਇਹਦੀ ਮੁਕਤੀ ਦਾ ਕਾਰਨ ਬਣ ਜਾਂਦਾ ਹੈ। ਇਸ ਵਾਸਤੇ ਬੁੱਲੇ ਸ਼ਾਹ ਰਾਈ ਨੂੰ, ਬੁੱਲੇ ਸ਼ਾਹ ਨੂੰ ਉਹਦੇ ਗੁਰੂ ਰਾਈ ਨੇ ਕਿਹਾ ਸੀ, ਕਹਿੰਦਾ ਉਹ ਬੁੱਲਿਆ ਰੱਬ ਨੂੰ ਪਾਉਣ ਦੀ ਖਾਤਰ ਗਿਆ ਸੀ ਉਹ, ਤੇ ਰਾਈ ਸੀ ਉਹ ਸਬਜ਼ੀ ਭਾਜੀ ਦਾ ਕੰਮ ਕਰਦਾ ਸੀ, ਬ੍ਰਹਮ ਗਿਆਨੀ ਸੀ। ਇਹ ਕਹਿੰਦਾ ਮੈਨੂੰ ਰੱਬ ਨਾ ਬਣਾ ਦਿਓ, ਮੇਰੇ ਮਨ ਨੂੰ ਰੱਬ ਨਾਲ ਜੋੜ ਦਿਓ। ਤੇ ਉਹ ਅੱਗੇ ਗੰਢਿਆਂ ਦੀ, ਸਿਆਲ ਦਾ ਮਹੀਨਾ ਸੀ, ਗੰਢਿਆਂ ਦੀ ਪਨੀਰੀ ਪੱਟ ਕੇ ਇੱਕ ਪਾਸੇ ਦੂਜੇ ਪਾਸੇ ਲਾ ਰਿਹਾ ਸੀਗਾ। ਉਹ ਕਹਿੰਦਾ ਬੁੱਲਿਆ ਮਨ ਦਾ ਕੀ ਸਮਝਾਉਣਾ, ਉਹ ਕਹਿੰਦਾ ਇੱਧਰੋਂ ਪੁੱਟ ਕੇ ਇੱਧਰ ਲਾਉਣਾ, ਆਹ ਪੁੱਟ ਕੇ ਪਨੀਰੀ ਮੈਂ ਇੱਧਰ ਲਾਈ ਜਾਂਦਾ।
ਵਾਹਿਗੁਰੂ
ਤੇ ਕਹਿੰਦਾ ਮਨ ਨੂੰ ਸੰਸਾਰ ਬੰਨੀ ਉਹ ਪੁੱਟ ਜਿਹੜਾ ਪੁੜੇ ਪਾਸੇ ਲੱਗਿਆ ਹੋਇਆ ਪਰਮਾਤਮਾ ਨੂੰ ਬੰਨੀ ਜੋੜ ਦੇ, ਬਸ ਤੇਰੇ ਉਧਾਰ ਦਾ ਗੱਲ ਬਣ ਜੂ।
ਜੀ ਵਾਹਿਗੁਰੂ ਵਾਹਿਗੁਰੂ।
ਰੌਲਾ ਤਾਂ ਮਨ ਦਾ ਹੀ ਹੈ, ਠੀਕ ਹੈ।
ਤੋ ਐਸੇ ਵਾਸਤੇ ਗੁਰਬਾਣੀ ਕਹਿੰਦੀ ਹੈ ਕਿ ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ ਕਾਲਾ ਹੋਇਆ ਸ਼ਾਹੋ, ਖੰਲੀ ਧੋਤੀ ਉਜਲੀ ਨਾ ਹੋਈ ਜੈਸੋ ਧੋਬਨ ਪਾਓ।
ਸੋ ਪਾਓ।
ਤੇ ਦੂਜੇ ਪਾਸੇ ਲਿਖਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਪਛਾਣ।
ਉੱਥੇ ਜੋਤ ਸਰੂਪ ਕਹਤਾ। ਤੇ ਇਸ ਵਾਸਤੇ ਸਵਾਮੀ ਵਿਵੇਕਾਨੰਦ ਨੇ ਕਿਹਾ ਸੀ, ਕਹਿੰਦੇ, "Beware of your thoughts and everything will be all right." ਕਹਿੰਦੇ ਤੁਸੀਂ ਆਪਣੇ ਵਿਚਾਰ ਤੋਂ ਸਾਵਧਾਨ ਹੋ ਜਾਓ, ਕਹਿੰਦੇ ਆਪਣੇ ਖਿਆਲ ਤੋਂ ਸਾਵਧਾਨ ਹੋ ਜਾਓ, ਦੁਨੀਆ ਤੇ ਕੋਈ ਤੁਹਾਡਾ ਦੁਸ਼ਮਣ ਨਹੀਂ, ਤੁਹਾਡਾ ਖਿਆਲ ਹੀ ਤੁਹਾਡਾ ਦੁਸ਼ਮਣ ਹੈ। ਇਹ ਖਿਆਲ ਅੰਦਰੋਂ ਚੰਗਾ ਹੋਣਾ ਚਾਹੀਦਾ ਹੈ। ਖਿਆਲ ਦਾ ਮਤਲਬ ਮਨ।
ਮਨ।
ਜਿਹੜਾ ਮਨ ਹੈ ਕੋਈ ਹੋਰ ਚੀਜ਼ ਨਹੀਂ ਹੈ। ਕਹਿੰਦੇ mind is stream of thoughts continuously changing. ਖਿਆਲਾਂ ਦੀ ਨਦੀ ਦਾ ਨਾਮ ਹੀ ਮਨ ਹੈ। ਤੋ ਸ਼ਾਰਟਕਟ ਮੈਂ ਕਰਨਾ, ਜ਼ਿਆਦਾ ਟਾਈਮ ਨਹੀਂ ਲੈਣਾ, ਤੋ ਕਹਾਣੀ ਤੋਂ ਹੀ ਪੂਰੀ ਕਰ ਦਿੰਦਾ ਹੋਰ। ਤੋ ਮੇਨ ਪੁਆਇੰਟ ਮੈਂ ਕਿਹਾ ਵੀ ਤੂੰ ਹੁਣ ਆਏਂ ਕਰ, ਬਾਬੇ ਦੇ ਦਰਗਾਹ ਦੇ ਵਿੱਚ ਮਾਫੀ ਮੰਗ ਲਾ ਵੀ ਇਦੋਂ ਮੁੜ ਕੇ ਮੈਂ ਨਾ ਸ਼ਰਾਬ ਪੀਵਾਂ, ਨਾ ਮੀਟ ਖਾਵਾਂ ਤੇ ਨਾ ਗਲਤ ਕਿਸੇ ਨੂੰ ਬੋਲਾਂ, ਚੌਵੀ ਘੰਟੇ ਪ੍ਰਮਾਤਮਾ ਦੇ ਭੈ ਵਿੱਚ ਰਹੂੰਗਾ, ਗੁਰੂ ਸਾਹਿਬ ਦਿਆਲੂ ਕਿਰਪਾਲੂ, ਤੈਨੂੰ ਕੁਛ ਨਹੀਂ ਕਹਿੰਦੇ। ਤੋ ਇਸ ਵਾਸਤੇ ਬਾਈ ਜੋ ਧਰਮਰਾਜ ਦੇ ਰੂਹ ਪੇਸ਼ ਹੁੰਦੀ ਹੈ ਨਾ, ਤੋ ਮੈਂ ਕਹਿ ਰਿਹਾ ਸੀ ਸਾਡੇ ਸਰੀਰ ਤੇ ਨਾ ਸੂਖਸ਼ਮ ਸਰੀਰ ਜਾਂਦਾ ਤੇ ਸੂਖਸ਼ਮ ਤੇ ਕਾਰਨ ਸਰੀਰ ਉਹ ਇਹੋ ਜਿਹਾ ਹੀ ਹੁੰਦਾ।
ਸ਼ੁ ਸ਼ੁ ਸ਼ੁ
ਤੋ ਧਰਮਰਾਜ ਨੇ ਕੱਖ ਨਹੀਂ ਦੇਖਣਾ ਹੁੰਦਾ, ਉਹਨੇ ਦੇਖਣਾ ਚੰਗਿਆਈਆਂ ਬੁਰਿਆਈਆਂ, ਵੀ ਇਹ ਆਉਣ ਵਾਲੀ ਰੂਹ ਦੇ ਪੱਲੇ ਅੱਛਾਈ ਕਿੰਨੀ ਹੈ ਤੇ ਬੁਰਾਈ ਕਿੰਨੀ ਹੈ, ਉਹਦੇ ਮੁਤਾਬਕ ਹੀ ਫਿਰ ਕੀ ਕਹਿੰਦਾ, ਜਿਨ੍ਹਾਂ ਆਦਮੀਆਂ ਦੇ ਪੱਲੇ ਪਾਪ ਹੀ ਪਾਪ ਹੁੰਦੇ ਜ਼ਿੰਦਗੀ।